ਸੀਗੀ। ਜੋ ਹੋਇਆ ਉਹ ਮਤਲਬ ਵੀ ਵਧੀਆ ਹੋ ਗਿਆ, ਵੱਖਰੀ ਹੋ ਗਈ ਆ। ਇਹ ਹਰਿਆਣੇ ਦੇ ਸਿੱਖ ਜਿਹੜੇ ਨੇ ਆਪਣੇ, ਮੈਂ ਤੇ ਉਹਨਾਂ ਅੱਗੇ ਅਪੀਲ ਕਰੂੰਗਾ ਵੀ ਤੁਸੀਂ ਬੜੇ ਸੋਹਣੇ ਸੁਚੱਜੇ ਢੰਗ ਨਾਲ ਇਹਨੂੰ ਚਲਾਇਆ ਜਾਵੇ, ਤਾਂ ਕਿ ਮਤਲਬ ਆਪਣੇ ਜਿਹੜੇ ਜੇ ਹੁਣ ਆਪਾਂ ਆਰਡੀ ਤੁਸੀਂ ਕਰ ਲਈ ਆ ਸ਼੍ਰੋਮਣੀ ਕਮੇਟੀ ਨਾਲੋਂ ਹਰਿਆਣਾ ਕਮੇਟੀ ਵੱਖਰੀ ਹੋਈ ਆ, ਤੇ ਜੇ ਮਤਲਬ ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਨਹੀਂ ਚਲਾਓਗੇ, ਉਹ ਉਸ ਤੋਂ ਹੀ ਜ਼ਿਆਦਾ ਕਿਸੇ ਨੁਕਸਾਨ 'ਚ ਜਾਓਗੇ, ਕਿ ਮਤਲਬ ਠੱਗੀਆਂ ਮਾਰੋਗੇ, ਤੇ ਉਹ ਮਤਲਬ ਇਹ ਕੌਮ ਤੁਹਾਨੂੰ ਵੀ ਨਹੀਂ ਬਖਸ਼ਣਾ। ਇਸ ਕਰਕੇ ਮਤਲਬ ਤੁਸੀਂ ਜਿਹੜਾ ਅਹੁਦੇਦਾਰ ਜਾਂ ਜਿਹਨੇ ਮੌਕੇ ਤੇ ਹੁਣ ਸੇਵਾ ਸੰਭਾਲ ਕਰਨੀ ਆ, ਉਹਨਾਂ ਅੱਗੇ ਬੇਨਤੀ ਆ ਵੀ ਤੁਸੀਂ ਸੁਚੱਜੇ ਢੰਗ ਨਾਲ ਕੌਮ ਨੂੰ ਸੇਧ ਦੇਣ ਦੀ ਕੋਸ਼ਿਸ਼ ਕਰੋ।
ਠੇਸ ਪਹੁੰਚਾਉਣ ਦੀ ਸੇ- ਜਿਹੜਾ ਇਹ ਕਿਹਨੂੰ ਪਹੁੰਚਾਈ ਹੈ, ਕੌਣ ਹੈ ਬੰਦਾ ਇਹ ਜਿਹਨੂੰ ਠੇਸ ਪਹੁੰਚਾਈ ਹੈ?
ਕਿਹੜਾ ਜੀ? ਅਕਾਲ ਤਖਤ ਨੂੰ, ਅਕਾਲ ਤਖਤ ਨੂੰ।
ਕੌਣ ਬੰਦਾ ਹੈ?
ਇਹ ਨਹੀਂ, ਅਕਾਲ ਬੰਦਾ ਨਹੀਂ ਹੈਗਾ ਜੀ। ਅਕਾਲ ਤਖਤ ਇੱਕ ਸਾਡੀ ਸਿਰਮੌਰ ਸੰਸਥਾ ਹੈ ਸਾਡੇ ਸਿੱਖ ਕੌਮ ਦੀ।
वो ये कह रहे हैं कि अकाल तख्त को जो हटाया गया है, किसका?
ਇਹ ਸ਼੍ਰੋਮਣੀ ਐਗਜ਼ੈਕਟਿਵ ਕਮੇਟੀ ਦੀ ਕੱਲ ਮੀਟਿੰਗ ਹੋਈ ਆ। ਉਹ ਸ਼੍ਰੋਮਣੀ ਜਿਹੜੀ ਐਗਜ਼ੈਕਟਿਵ ਕਮੇਟੀ ਦੇ ਜਿਹੜੇ ਕੋਈ ਮੈਂਬਰ ਸਨ, ਉਹਨਾਂ ਨੇ ਮਤਲਬ ਵੀ ਕੱਲ ਫੈਸਲਾ ਕੀਤਾ ਹੈ। ਉਹ ਜਿਹੜਾ ਮੈਂ ਮਤਲਬ ਉਹ ਹਿਸਾਬ
कोई कारण बताया होगा, कोई कारण नहीं बताया हटाने का?
ਕੋਈ ਕਾਰਨ ਨਹੀਂ ਹੈਗਾ ਜੀ। ਉਹ ਕਾਰਨ ਤੇ ਮਤਲਬ ਉਹਨਾਂ ਨੇ ਜਿਹੜੇ ਕੋਈ ਲਾਏ ਨੇ, ਉਹ ਮਤਲਬ ਤੁਸੀਂ ਉਹਨਾਂ ਦੇ ਪੜੋ। ਮੈਨੂੰ ਨਹੀਂ ਉਸ ਚੀਜ਼ ਦੇ ਬਾਰੇ ਵੀ ਉਹਨਾਂ ਨੇ ਕੀ ਕੀਤਾ ਕੀ ਨਹੀਂ, ਪਰ ਮੈਨੂੰ ਜਿਹੜੀ ਉਹਨਾਂ ਦੇ ਕਾਰਵਾਈ ਜਿਹੜੀ ਉਹਨਾਂ ਕੀਤੀ ਹੈ, ਮੈਨੂੰ ਉਹਦੀ ਗੱਲ ਤੇ ਠੇਸ ਪਹੁੰਚੀ ਆ। ਉਸ ਚੀਜ਼ ਤੋਂ ਅਸੀਂ ਮਤਲਬ ਜਿਹੜੇ ਹਰਿਆਣੇ ਦੀ ਇਕਾਈ ਅਸੀਂ ਉਹ ਤੋਂ ਵਾਪਸ ਹੋ ਗਏ।
ਬਾਦਲ ਪਰਿਵਾਰ ਨਾਲ ਵੀ ਕੋਈ ਨਾਰਾਜ਼ਗੀ ਹੈ?
ਨਹੀਂ, ਕੋਈ ਬਾਦਲ ਨਾਲ ਮੇਰੀ ਕੋਈ ਪਰਸਨਲ ਕੋਈ ਨਾਰਾਜ਼ਗੀ ਨਹੀਂ, ਪਰ ਮੈਂ ਸਾਰੀ ਉਮਰ ਉਹਨਾਂ ਨਾਲ ਕੰਮ ਕੀਤਾ ਸੀ। ਪਰ ਹੁਣ ਆ ਕੇ ਜਦੋਂ ਅਹ, ਅਹ, ਆਪਣਾ ਆਹ ਜਿਹੜਾ ਅਕਾਲ ਤਖਤ ਨੂੰ ਠੇਸ ਪਹੁੰਚੀ ਆ, ਤੇ ਵੀ ਉਹ ਬਾਦਲ ਪਰਿਵਾਰ ਦੀ ਇਸ ਟਾਈਮ ਪ੍ਰਧਾਨਗੀ ਸੀਗੀ, ਵੀ ਉਹਨਾਂ ਦੇ ਹੁੰਦਿਆਂ ਜਿਹੜੀ ਠੇਸ ਪਹੁੰਚੀ ਆ, ਇਸ ਕਰਕੇ ਮੈਨੂੰ ਦੁੱਖ ਹੋਇਆ।
प्रदेश अध्यक्ष के अलावा और भी पद थे आपके पास?
ਹਾਂਜੀ, ਨਹੀਂ ਨਹੀਂ, ਮੈਂ ਮੈਂ ਪ੍ਰਦੇਸ਼ ਦਾ ਹੀ ਪ੍ਰਧਾਨ ਸਾਂ ਜੀ, ਤੇ ਉਹ ਉਸ ਹਾਂਜੀ।
जी, जो फैसला लिया गया है, प्रधान जी ने इस्तीफा दिया है, शासन
ਆਓ।
जी प्रधान जी, आज फैसला लिया है इस्तीफा देने का और कमेटी मीटिंग बुलाई गई है, क्या कहना चाहेंगे आप?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹੁਣੇ ਤੁਸੀਂ ਸੁਣਿਆ ਹੈ, ਤੁਸੀਂ ਸਾਰੇ ਹੀ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜੋ ਕੁਝ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਰਘਬੀਰ ਸਿੰਘ ਜੀ, ਜਿਹੜੇ ਸ਼੍ਰੋਮਣੀ ਆਪਣੇ ਜਥੇਦਾਰ ਅਕਾਲ ਤਖਤ ਤੇ, ਸਾਡਾ ਇੱਕ ਸਰਵੋੱਚ ਅਕਾਲ ਤਖਤ ਜਿਹੜਾ ਸਾਨੂੰ ਸੁਪਰੀਮ ਕੋਰਟ ਜਿਵੇਂ ਹੁੰਦਾ ਨਾ, ਸਾਡੇ ਸਿੱਖਾਂ ਦਾ ਸਰਵੋੱਚ ਹੈ, ਉਹਦੇ ਜਥੇਦਾਰ ਨੂੰ ਬਿਨਾਂ ਕਿਸੇ ਗੱਲ ਦੇ ਹਟਾ ਦੇਣਾ ਬਹੁਤ ਵੱਡਾ ਨਿੰਦਨੀਆ ਕੰਮ ਹੋਇਆ।
ਇਸ ਵਿੱਚ ਅੱਜ ਕੈਥਲ ਜ਼ਿਲ੍ਹੇ ਦੀ ਸਾਰੀ ਸੰਗਤ, ਤੁਸੀਂ ਸਾਰੇ ਦੇਖ ਰਹੇ ਹੋ, ਜਗ੍ਹਾ ਜਗ੍ਹਾ ਤੋਂ ਲੋਕ ਪਹੁੰਚੇ ਹੋਏ ਨੇ, ਸੰਗਤਾਂ ਪਹੁੰਚੀਆਂ ਨੇ। ਅਸੀਂ ਇਹਦੀ ਪੂਰੀ ਨਿੰਦਾ ਕਰਦੇ ਹਾਂ ਤੇ ਇਹ ਜਿਹੜਾ ਨਿੰਦਨੀਆ ਕੰਮ ਹੋਇਆ, ਇਹਨੂੰ ਸਾਰੀ ਸੰਗਤ ਨੂੰ, ਮੈਂ ਸਾਰੀ ਸੰਗਤਾਂ ਅੱਗੇ ਅਪੀਲ ਕਰਾਂਗਾ ਕਿ ਇਹਨੂੰ ਵੱਧ ਤੋਂ ਵੱਧ ਅਖਬਾਰਾਂ ਦੇ ਵਿੱਚ ਜਿੱਥੇ ਆਪਣੀ ਨਿੰਦਾ ਕਰਨੀ ਕਰਨ, ਕਿਉਂਕਿ ਇਹਦੇ ਵਿੱਚ ਸਭ ਨੂੰ ਪਤਾ ਹੈ ਕਿ ਉੱਥੇ ਦਾ ਅਕਾਲੀ ਦਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ, ਜੋ ਵੀ ਉੱਥੋਂ ਦਾ ਸਭ ਕੁਝ ਖੋ ਚੁੱਕਿਆ ਹੈ, ਪੰਜਾਬ ਦੇ ਵਿੱਚ ਉਹਦਾ ਬਿਲਕੁਲ ਹਰ ਚੀਜ਼ ਖਤਮ ਹੋ ਚੁੱਕੀ ਹੈ। ਹੁਣ ਉਹ ਗੁਰੂ ਘਰਾਂ ਨੂੰ ਯੂਜ਼ ਕਰਕੇ ਆਪਣਾ ਦੁਬਾਰਾ ਕੰਮ ਕਰਨਾ ਚਾਹੁੰਦਾ ਹੈ, ਜਿਹੜੀ ਮੇਨ ਗੱਲ ਹੈ। ਉਸ ਬੰਦੇ ਨੇ ਇਹ ਕੰਮ ਕਰਵਾਇਆ ਤੇ ਸਾਡੀ ਸਮੂਹ ਸੰਗਤ ਜੋ ਕੈਥਲ ਦੀ ਸੰਗਤ ਆਈ ਹੋਈ ਹੈ, ਇਹ ਅਸੀਂ ਇਸ ਤੋਂ ਪਹਿਲੇ ਅਸੀਂ ਗੱਲ ਕਰ ਚੁੱਕੇ ਹਾਂ ਕਿ ਉਹ ਚਾਹੁੰਦੇ ਨੇ ਕਿ ਇਹਦਾ ਪੂਰਾ ਨਿੰਦਾ ਕੀਤੀ ਜਾਵੇ ਤੇ ਇਸ ਨੂੰ ਵਾਪਸ ਲਿਆ ਜਾਵੇ, ਤਾਂ ਕਿ ਜਿਹੜੇ ਜਥੇਦਾਰ ਰਘਬੀਰ ਸਿੰਘ ਜੀ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਨੂੰ ਦੁਬਾਰਾ ਜਥੇਦਾਰ ਲਾਇਆ ਜਾਵੇ। ਅਗਰ ਇਹ ਜਥੇਦਾਰ ਨਹੀਂ ਲਗਾਉਂਦੇ ਤੇ ਹਰਿਆਣਾ ਦੀ ਸੰਗਤ ਪੂਰੀ ਜ਼ੋਰ ਤੇ ਆਪਣੇ ਜੋ ਉਹਨਾਂ ਨੂੰ ਅੱਛਾ ਲੱਗੇਗਾ, ਅਸੀਂ ਸਾਰੇ ਸਲਾਹ ਕਰਕੇ ਇਹਦਾ ਕੋਈ ਨਾ ਕੋਈ ਅਸੀਂ ਜੋ ਸਿਸਟਮ ਬਣਾਵਾਂਗੇ। ਅਸੀਂ ਹੜਤਾਲ ਵੀ ਕਰਾਂਗੇ, ਅਸੀਂ ਕੋਈ ਨਾ ਕੋਈ ਆਪਣੀ ਇੱਥੇ ਭੁੱਖ ਹੜਤਾਲ ਵੀ ਕਰਾਂਗੇ ਕਿ ਇਹ ਸਾਡੀ ਜਿਹੜੀ ਸੰਸਥਾ ਨਾਲ ਜਿਹੜਾ ਉਹਨਾਂ ਨੇ ਗਲਤ ਕੰਮ ਕੀਤਾ, ਇਹ ਗਲਤ ਹੈ।
कारण क्या कुछ बताया गया है हटाने?
ਕਾਰਨ ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ, ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਉਸ ਬੰਦੇ ਨੂੰ ਹਟਾਇਆ ਗਿਆ, ਜਦ ਕਿ ਉਹਦਾ ਕੋਈ ਵਿਚਾਰਾ ਕਸੂਰ ਨਹੀਂ ਹੈ। ਉਹ ਬਹੁਤ ਅੱਛਾ ਕੰਮ ਕਰ ਰਹੇ ਸੀ। ਜਥੇਦਾਰ ਰਘਬੀਰ ਸਿੰਘ ਨੂੰ ਸਾਰਾ ਸੰਗਤ ਜਾਣਦੀ ਹੈ ਕਿ ਉਹ ਕਿੰਨਾ ਅੱਛਾ ਕੰਮ ਕਰ ਰਹੇ ਸੀ।
किस परिवार की बात कर रहे हैं?
ਪਰਿਵਾਰ ਬਾਦਲ ਪਰਿਵਾਰ। ਅੱਜ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਬਾਦਲ ਪਰਿਵਾਰ ਦਾ ਪੂਰਾ ਕਬਜ਼ਾ ਹੈ। ਉਹ ਕਬਜ਼ੇ ਦੇ ਕਾਰਨ ਉਹਨਾਂ ਨੇ ਕਹਿ ਕੇ ਆਪਣੀ ਜਿਹੜੀ ਜਿਹੜੀ ਕਮੇਟੀ ਹੈ, ਗਿਆਰਾਂ ਮੈਂਬਰੀ ਕਮੇਟੀ, ਜਿਹੜੀ ਇਹਨਾਂ ਦੀ ਕਮੇਟੀ ਹੁੰਦੀ, ਜਿਹੜੀ ਐਗਜ਼ੀਕਿਊਟਿਵ ਕਮੇਟੀ ਬੋਲਦੇ ਅਸੀਂ, ਉਸ ਕਮੇਟੀ ਨੇ ਉਹਨੂੰ ਹਟਾਇਆ। ਤੇ ਉਹ ਉਹਦੇ ਉੱਤੇ ਕਿਹਦਾ ਪ੍ਰਭਾਵ ਹੈ? ਸਾਰੀ ਦੁਨੀਆ ਜਾਣਦੀ ਹੈ ਕਿ ਉਹਦੇ ਤੇ ਜਿਹੜਾ ਪ੍ਰਭਾਵ ਹੋਏਗਾ ਤਾਂ ਉਹੀ ਕਰਾਏਗਾ ਨਾ ਜੀ। ਉਹਨਾਂ ਨੇ ਉਹਨਾਂ ਨੂੰ ਕਹਿ ਕੇ ਉਸ ਜਥੇਦਾਰ ਆਪਣੇ ਜਥੇਦਾਰ ਰਘਬੀਰ ਸਿੰਘ ਜੀ ਨੂੰ ਹਟਾਇਆ। ਉਸ ਤੋਂ ਪਹਿਲੇ ਜਥੇਦਾਰ ਜੀ ਪਹਿਲੇ ਹਟਾ ਚੁੱਕੇ ਨੇ, ਇੱਕ ਜਥੇਦਾਰ ਹੋਰ ਹਟਾਤਾ ਉਹਨਾਂ ਨੇ, ਇਹ ਤਿੰਨ ਜਥੇਦਾਰ ਉਹਨਾਂ ਹਟਾਤੇ। ਜਿਹੜਾ ਉਹਨਾਂ ਦੇ ਕੰਮ ਵਿੱਚ ਅੜੰਗਾ ਅੜਾਂਦਾ, ਉਹਨੂੰ ਹਟਾ ਦਿੰਦੇ ਨੇ। ਤੇ ਇਸ ਵਾਸਤੇ
तो सियासी लोगों जी सियासी लोगों का हस्तक्षेप यहाँ पर है।
ਸੌ ਪਰਸੈਂਟ ਸੌ ਪਰਸੈਂਟ ਸਿਆਸੀ ਲੋਗੋਂ ਦਾ ਕੰਮ ਹੈ, ਸਿਆਸੀ ਲੋਕ ਉਹਦੇ ਵਿੱਚ ਕੰਮ ਕਰ ਰਹੇ ਨੇ ਤਾਂ ਹੀ ਉਹਨੂੰ ਹਟਾਇਆ ਜਾ ਰਿਹਾ, ਜਦ ਜਦ ਕਿ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ।
आज फैसला लिया गया है, कहाँ
आज जो फैसला लिया गया है जी, ये पिछले काफ़ी दिनों से हमारा आपस में ਵਿਚਾਰ ਚੱਲ ਰਿਹਾ ਸੀ ਸਾਡਾ, ਪ੍ਰਧਾਨ ਸਾਹਿਬ ਦਾ, ਮੇਰਾ, ਅਸੀਂ ਜਿਹੜੇ ਅਕਾਲੀ ਦਲ ਦੇ ਅਹੁਦੇਦਾਰ ਸਾਂ। ਔਰ ਅਸੀਂ ਜਿਹੜਾ ਇਹ ਪਿਛਲੇ ਦਿਨਾਂ ਤੋਂ ਇਹ ਐਪੀਸੋਡ ਚੱਲ ਰਿਹਾ ਸੀ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣਾ ਔਰ ਉਸ ਤੋਂ ਕੁਝ ਦਿਨ ਬਾਅਦ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆਨੀ ਸੁਲਤਾਨ ਸਿੰਘ ਜੀ ਸਿੰਘ ਸਾਹਿਬ ਜਥੇਦਾਰ ਅਨੰਦਪੁਰ ਸਾਹਿਬ। ਔਰ ਉਹਦੇ ਤੇ ਜਦੋਂ ਉਹ ਅਸੀਂ ਸਾਰਾ ਕੁਝ ਦੇਖ ਰਹੇ ਸੀ ਤੇ ਸਾਡੀ ਜਿਹੜੀ ਆ ਨਾ ਜ਼ਮੀਰ ਨੇ ਅੰਦਰੋਂ ਆਵਾਜ਼ ਮਾਰੀ ਵੀ ਇਹ ਜੋ ਕੁਝ ਹੋ ਰਿਹਾ ਗਲਤ ਹੋ ਰਿਹਾ ਔਰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਅਸੀਂ ਤਿੰਨ ਚਾਰ ਦਿਨ ਤੋਂ ਸਾਰੇ ਇਕੱਠੇ ਹੋ ਰਹੇ ਸੀ, ਆਪਸ ਵਿੱਚ ਗੱਲਬਾਤ ਸਾਡੀ ਚੱਲ ਰਹੀ ਸੀ ਔਰ ਅੱਜ ਫਿਰ ਅਸੀਂ ਸਮੂਹਿਕ ਤੌਰ ਤੇ ਫੈਸਲਾ ਲਿਆ ਵੀ ਅਸੀਂ ਇਸ ਪਾਰਟੀ ਦੇ ਨਾਲ ਨਹੀਂ ਚੱਲ ਸਕਦੇ, ਕਿਉਂਕਿ ਜਿਸ ਪਾਰਟੀ ਨੇ ਇੰਨਾ ਵੱਡਾ ਗਲਤ ਕੰਮ ਕੀਤਾ ਔਰ ਜਿਹਨੇ ਮਤਲਬ ਕਿ ਨਾ ਤੇ ਉਹਨੇ ਧਾਰਮਿਕ ਸੰਸਥਾ ਦਾ ਕੋਈ ਆਦਰ ਕੀਤਾ, ਸਗੋਂ ਕਿ ਅਨਾਦਰ ਕੀਤਾ, ਔਰ ਨਾ ਹੀ ਜਿਹੜੇ ਸਿੱਖ ਸੈਂਟੀਮੈਂਟਸ ਨੇ, ਜਿਹੜੇ ਸਿੱਖਾਂ ਸਾਰੇ ਸਿੱਖਾਂ ਦੀਆਂ, ਵਿਸ਼ਵ ਦੇ ਸਿੱਖਾਂ ਦੀਆਂ ਭਾਵਨਾਵਾਂ ਨੇ, ਉਹਨਾਂ ਦੀ ਕੋਈ ਕਦਰ ਕੀਤੀ ਹੈ ਔਰ ਇਹਨਾਂ ਨੇ ਬੜਾ ਗਲਤ ਫੈਸਲਾ ਕੀਤਾ। ਉਸ ਹਿਸਾਬ ਨਾਲ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਔਰ ਅੱਜ ਦਾ ਅਸੀਂ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਸੀ ਔਰ ਪ੍ਰਧਾਨ ਸਾਹਿਬ ਨੇ ਤੁਹਾਨੂੰ ਬੜਾ ਕਲੀਅਰ ਦੱਸਿਆ ਵੀ ਅਸੀਂ ਆਪਣੇ ਜਿੰਨੇ ਸਾਡੇ ਸਾਰਿਆਂ ਕੋਲ ਬਹੁਤ ਉੱਚੇ ਅਹੁਦੇ ਸਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਅਸੀਂ ਆਪਣੇ ਸਾਰੇ ਅਹੁਦਿਆਂ ਤੋਂ ਰਿਜ਼ਾਈਨ ਕਰਤਾ ਅੱਜ ਔਰ ਇਹਨਾਂ ਦੇ ਇਸ ਪਾਰਟੀ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦ ਬਾਦਲ ਹੈ, ਇਹਨਾਂ ਦੇ ਨਾਲ ਅੱਜ ਤੋਂ ਬਾਅਦ ਸਾਡਾ ਕੋਈ ਸਬੰਧ ਨਹੀਂ ਬਿਲਕੁਲ ਵੀ ਕਿਸੇ ਕਿਸਮ ਦਾ। ਅਸੀਂ ਅਕਾਲੀ ਅਕਾਲੀ ਤੇ ਦੇਖੋ ਸਾਰੇ ਸਿੱਖ ਅਕਾਲੀ ਨੇ, ਅਕਾਲੀ ਤੇ ਅਸੀਂ ਹੈ ਹੀ ਆ, ਸਾਡੇ ਕੋਲ ਉਹ ਜਿਹੜਾ ਚੀਜ਼ ਆ ਉਹ ਕੋਈ ਨਹੀਂ ਖੋਹ ਸਕਦਾ, ਲੇਕਿਨ ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅੱਜ ਤੋਂ ਬਾਅਦ ਕੋਈ ਲੈਣਾ ਦੇਣਾ ਨਹੀਂ, ਕੋਈ ਸਾਡਾ ਸਬੰਧ ਨਹੀਂ ਹੈਗਾ। ਔਰ ਅਸੀਂ ਆਪਣੇ ਤੌਰ ਤੇ ਆਪਣੇ ਭਰਾਵਾਂ ਦੇ ਨਾਲ ਜਿਵੇਂ ਵੀ ਕਰਕੇ, ਕਿਉਂਕਿ ਇਸ ਪਾਰਟੀ ਨੇ ਬੜਾ ਵੱਡਾ ਨੁਕਸਾਨ ਕੀਤਾ। ਜਿਹੜੀ ਗੱਲ ਤੁਸੀਂ ਪੁੱਛਣਾ ਚਾਹੁੰਦੇ ਸੀ ਨਾ, ਹਰਿਆਣੇ ਦੇ ਵਿੱਚ ਵੱਖਰੀ ਕਮੇਟੀ ਬਣਾਉਣ ਦਾ ਗੁਨਾਹ ਹੀ ਇਹਨਾਂ ਨੇ ਕੀਤਾ। ਅਸੀਂ ਉਹਨਾਂ ਮੀਟਿੰਗਾਂ 'ਚ ਜਾਂਦੇ ਰਹੇ ਹਾਂ, ਅਸੀਂ ਉਹਨਾਂ ਨਾਲ ਗੱਲਾਂ ਕਰਦੇ ਰਹੇ ਹਾਂ। ਹਰਿਆਣੇ ਦੇ ਸਿੱਖ ਜਦੋਂ ਮੀਟਿੰਗਾਂ ਹੁੰਦੀਆਂ ਸਨ, ਸਾਰਾ ਕੁਝ ਜਦੋਂ ਸਿਸਟਮ ਚੱਲਦਾ ਸੀ, ਉਹ ਵਿਚਾਰੇ ਕਹਿੰਦੇ ਹਨ ਵੀ ਤੁਸੀਂ ਸਾਨੂੰ ਵੀ ਥੋੜਾ ਬਹੁਤਾ ਸਾਨੂੰ ਮਤਲਬ ਮਾਨ ਸਨਮਾਨ ਸਾਡਾ ਵੀ ਹੋਣਾ ਚਾਹੀਦਾ। ਔਰ ਇਹ ਇੱਕ ਕੰਮ ਕਰਦੇ ਸੀ ਜਿਵੇਂ ਡਿਕਟੇਟਰ ਕੰਮ ਕਰਦੇ ਆ। ਔਰ ਉਹਨਾਂ ਨੇ ਹਰਿਆਣੇ 'ਚ ਇੱਕ ਹੀ ਬੰਦਾ ਰੱਖਿਆ ਸੀ, ਉਹਦੀ ਗੱਲ ਸੁਣੀ ਜਾਂਦੀ ਸੀ, ਦੂਜੇ ਬੰਦੇ ਦੀ ਤਾਂ ਗੱਲ ਹੀ ਨਹੀਂ ਸੁਣਦੇ। ਉਹਨੇ ਚੰਗਾ ਕਹਿਤਾ, ਮਾੜਾ ਕਹਿਤਾ। ਮੈਂ ਤੁਹਾਨੂੰ ਦੱਸਦਾ ਵੀ ਇੱਕ ਵਾਰੀ ਚੰਡੀਗੜ੍ਹ ਮੀਟਿੰਗ ਹੋਈ, ਮੈਂ ਉਸ ਮੀਟਿੰਗ ਸਾਂ, ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਸੀ, ਪ੍ਰਧਾਨ ਸਾਹਿਬ ਵੀ, ਸਹੋਤਾ ਸਾਹਿਬ, ਅਸੀਂ ਇਕੱਠੇ ਸੀ। ਔਰ ਉਹਦੇ 'ਚ ਮੇਰੇ ਕੋਲ ਵਿਚਾਰ ਪੁੱਛੇ ਵੀ ਤੁਸੀਂ ਦੱਸੋ ਵੀ ਇਹਦਾ ਕੀ ਕਰੀਏ। ਔਰ ਉਹਦੇ 'ਚ ਮੇਰਾ ਵਿਚਾਰ ਸੀ ਜੀ ਇਹ ਜਿਹੜੇ ਬੰਦੇ ਨੇ ਜਿਹੜੇ ਵੱਖਰੀ ਕਮੇਟੀ ਦੀ ਮੰਗ ਕਰਦੇ ਨੇ, ਇਹਨਾਂ ਨੂੰ ਸਮਝਾ ਬੁਝਾ ਕੇ ਇਹਨਾਂ ਦੇ ਇਹਨਾਂ ਨੂੰ ਨੇੜੇ ਲਾਓ ਤੇ ਇਸ ਮੁੱਦੇ ਨੂੰ ਖਤਮ ਕਰੋ। ਇਹ ਵਿਚਾਰ ਅਸੀਂ ਦੋ ਬੰਦਿਆਂ ਨੇ ਦਿੱਤੇ, ਇੱਕ ਮੈਂ ਦਿੱਤੇ ਤੇ ਇੱਕ ਭੁਪਿੰਦਰ ਸਿੰਘ ਅਸੰਧ ਨੇ ਦਿੱਤੇ। ਅੱਜ ਉਹ ਭਾਵੇਂ ਚਲੋ ਜੋ ਵੀ ਹੈ, ਇਹ ਉਹਨੇ ਵੀ ਇਹੀ ਗੱਲ ਕਹੀ ਤੇ ਮੈਂ ਵੀ ਇਹੀ ਗੱਲ ਕਹੀ। ਸੁਖਬੀਰ ਬਾਦਲ ਉੱਥੇ ਬੈਠਾ, ਦਲਜੀਤ ਚੀਮਾ ਬੈਠਾ, ਬੀਬੀ ਜਗੀਰ ਕੌਰ ਬੈਠਾ, ਸਾਰੇ ਸੀਨੀਅਰ ਲੀਡਰਸ਼ਿਪ। ਔਰ ਉਸ ਤੋਂ ਬਾਅਦ ਸਾਡੇ ਕਰਨਾਲ ਤੋਂ ਮੈਂ ਨਾਂ ਹੀ ਲੈ ਦੇਣਾ ਸਰਦਾਰ ਰਘੁਜੀਤ ਸਿੰਘ ਵਿਰਕ, ਜਦੋਂ ਸਾਡੇ ਤੋਂ ਬਾਅਦ ਉਹ ਬੋਲ ਕਹਿੰਦੇ ਜੀ ਇਹਨਾਂ ਨੂੰ ਪੁੱਛਦਾ ਕੌਣ ਹੈ, ਇਹਨਾਂ ਦੇ ਪੱਲੇ ਕੀ ਹੈ। ਔਰ ਉਹ ਸਾਡੀ ਜਿਹੜੀ ਉਹ ਮਾਹੌਲ ਬਣਾਇਆ ਸੀ, ਬਾਦਲ ਸਾਹਿਬ ਨੂੰ ਸਮਝਾਇਆ, ਬਾਦਲ ਸਾਹਿਬ ਵੀ ਤਿਆਰ, ਉਹ ਸਾਰੀ ਸਾਡੀ ਕੀਤੀ ਕਰਾਈ ਜਿਹੜੀ ਖੂਹ 'ਚ ਪੈ ਗਈ। ਔਰ ਉਹਦਾ ਰਿਜ਼ਲਟ ਅੱਜ ਇਹ ਹੋ ਗਿਆ ਵੀ ਅੱਜ ਵੱਖਰੀ ਕਮੇਟੀ ਬਣੀ
ਜੀ।
ਇਸ ਕਰਕੇ ਅਸੀਂ ਇਹ ਸਾਰੀਆਂ ਗੱਲਾਂ ਤੋਂ ਦੁਖੀ ਸੀ। ਦੁਖੀ ਕਰਕੇ ਦੇਖੋ, ਐਡੀ ਸਾਡੀ ਸਰਵ ਉੱਚ ਸੰਸਥਾ ਅਕਾਲ ਤਖਤ ਸਾਹਿਬ ਔਰ ਉਹਨੂੰ ਇੱਕ ਮਤਲਬ
उस उस समय फायदा उस समय
एक मिनट बात सुनो।
फिर बात कर लेंगे यार, जो बात आ रहे हैं अगले।
साहब, क्या इसकी अकाली की सभी विंग्स अब निष्कासित कर दी गई है प्रधान पद से?
नहीं नहीं हमने तो नहीं नहीं हम हरियाणा का कोई हमने वो वो नहीं है। हम अपना कैथल में ये डिस्ट्रिक्ट प्रधान है हमारे, ना जिला प्रधान, सॉरी यार, मेरा भी दिमाग खराब हो गया। ये हमारे यहाँ स्टेट प्रधान सरदार शरणजीत सिंह जी सोथा। मैं श्रोमणी अकाली दल का पीएसी का मेंबर हूँ और प्लस मैं हरियाणा का प्रधान महासचिव हूँ और ये सरदार गुरमीत सिंह जी पूनिया बैठे हैं, ये हमारे जनरल सेक्रेटरी हैं हरियाणा स्टेट के।
ਹਰਿਆਣਾ
अकाली दल से इस्तीफा दे दिया।
हाँ जी। हाँ जी, कुल- ये ये ਇੱਕ ਮਿੰਟ ਯਾਰ, ਖਲੋ ਵੀ ਜਾਓ, ਗੱਲ ਤੇ ਸੁਣ ਲਓ ਇੱਕ ਮਿੰਟ, ਇੱਕ ਉਹ ਗੱਲ ਵੀ ਸੁਣ ਲਓ ਯਾਰ, ਇੱਕ ਮਿੰਟ। ये हमारे मालक सिंह चीमा जींद से बैठे हैं, ये हमारे सीनियर वाइस प्रेसिडेंट हैं स्टेट के, ये भी बैठे हैं। सरदार कुलदीप सिंह चीमा है, ये हमारे यूथ अकाली दल के प्रधान हैं जिला कैथल से।
कितने लोगों ने इस्तीफा दिया?
मतलब
ने इस्तीफा दिया या कुछ लोग?
सरदार प्रति- प्रीतम सिंह ढिल्लों बैठे हैं, वो भी हमारे जनरल सेक्रेटरी हैं पार्टी के। हम सभी ने आज पार्टी के सभी पदों से रिजाइन कर दि, कर दिया है और आज के बाद हमारा श्रोमणी अकाली दल बादल से कोई संबंध नहीं है।
प्रधान जी, ये फैसला जो अब मैं बताना पूछना चाह रहा हूँ, आप कह रहे हैं जब बात चल रही थी, हरियाणा वाले कमेटी की मांग कर रहे थे, वो डिक्टेटर की बात कर रहे थे, तो उस समय ये फैसला क्यों नहीं लिया गया? या अभी भी समय भी आप जब आप, आप ये कह रहे हैं अभी जब हम बात हरियाणा की जो कमेटी कह रहे हैं, अभी हरियाणा वाले बात कर रहे थे बार बार अलग होने की, वक्त होने की, तो आप लोग उस समय भी कह रहे थे भी अलग कमेटी बनाई जाए, भी इनको भी दिया जाए।
नहीं, क्या, क्या, क्या मैं आपकी बात नहीं समझा। नहीं, मैं नहीं कह रहा था। हम हम देखो देखो मेरी बात सुनो, हम दूसरी साइड थे।
हाँ।
हम श्रोमणी अकाली दल के साथ थे। कुछ हरियाणा के हमारे भाई मांग रहे थे, हम इनकी मांग के लिए उनको कहते थे भी आप इनको सेटिस्फाई करके साथ लगा लो और इनको संतुष्ट करो, किसी ढंग से करो। हमारा कहना ये था। हाँ।
थोड़ा सा आप अलग से कमेटी, जैसे अलग दूसरे पार्टी का समर्थन करेंगे, अलग से पार्टी बनाएंगे ऐसे, क्योंकि आप इनके साथ रहोगे नहीं।
नहीं, अभी पार्टी का तो हमें बैठेंगे, विचार करेंगे। ये सारे हमारे भाई बैठे हैं, सारे अ, समझदार बैठे हैं, वो तो हम बाद में बाद में देखेंगे हम भी हमने क्या करना है।
तो फिलहाल आज अभी इस्तीफा दिया।
आज हमने अपने सभी पदों से इस्तीफा दे दिया है। और कोई सवाल?
जी प्रधान जी, आज सिख संगत की यहाँ बैठक बुलाई गई है, प्रेस कॉन्फ्रेंस भी, क्या विषय है, इसलिए बुलाई गई?
ਸਭ ਤੋਂ ਪਹਿਲਾਂ ਤਾਂ ਮੇਰੀ ਕੌਮ ਨੂੰ ਮੈਂ ਫਤਿਹ ਗਜਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।